ਸਿੱਖ ਵੀ ਪ੍ਰਸਿੱਧੀ ਹਾਸਲ ਕਰਦਾ ਹੈ, ਪਰ ਕਰਦਾ ਉਵੇਂ ਹੈ ਜਿਵੇਂ ਉਹਦਾ ਗੁਰੂ ਕਹਿੰਦਾ ਹੈ। ਜਿਵੇਂ ਗੁਰੂ ਕਹਿੰਦਾ, ਸਿੱਖ ਹੰਕਾਰ ਵਧਾ ਕੇ ਨਹੀਂ, ਸਿੱਖ ਨਿਮਰਤਾ ਦੇ ਵਿੱਚ ਕਰਮ ਕਰਦਾ ਹੈ। ਕਿਉਂਕਿ ਨਿਮਰਤਾ ਜਦੋਂ ਆ ਜਾਏ ਨਾ, ਫਿਰ ਸ਼ੁਕਰਾਨਾ ਨਿਕਲਦਾ ਹੈ। ਜਦੋਂ ਹੰਕਾਰ ਆ ਜਾਏ ਜੀਵਨ ਦੇ ਵਿੱਚ, ਫਿਰ ਜ਼ਬਾਨ ਤੋਂ ਮਾੜੇ ਬੋਲ ਨਿਕਲਦੇ ਨੇ। ਮਹਾਰਾਜ ਆਖਦੇ ਨੇ, ਤੂੰ ਜਿਵੇਂ ਜਿਵੇਂ ਮਾਲਕ ਰਹਿਮਤਾਂ ਕਰਦਾ ਜਾਵੇ, ਤੇਰੇ ਅੰਦਰੋਂ ਸ਼ੁਕਰਾਨਾ ਨਿਕਲਣਾ ਚਾਹੀਦਾ ਹੈ। ਮਾਲਕ ਤੇਰਾ ਸ਼ੁਕਰ ਹੈ ਕਿ ਤੂੰ ਮੈਨੂੰ ਸੋਹਣਾ ਘਰ ਦਿੱਤਾ। ਮਾਲਕ ਤੇਰਾ ਸ਼ੁਕਰ ਹੈ ਤੂੰ ਮੈਨੂੰ ਸੋਹਣਾ ਸਾਧਨ ਦਿੱਤਾ। ਮਾਲਕ ਤੇਰਾ ਸ਼ੁਕਰ ਹੈ ਤੂੰ ਮੈਨੂੰ ਸੋਹਣਾ ਕਾਰੋਬਾਰ ਦਿੱਤਾ। ਮਾਲਕ ਤੇਰਾ ਸ਼ੁਕਰ ਹੈ ਤੂੰ ਮੈਨੂੰ ਧੀਆਂ ਪੁੱਤਰ ਦਿੱਤੇ। ਤੇਰਾ ਸ਼ੁਕਰ ਹੈ ਕਿ ਮੇਰੀ ਇਹ ਸਾਰੇ